Hello guys, welcome to my another vlog. So hope ਕਰਦਾ ਸਾਰੇ ਵਧੀਆ ਹੋਣਗੇ ਤੇ ਬਹੁਤ ਵਧੀਆ ਗੱਲ ਹੈ, ਵਧੀਆ ਰਹੋ ਸਾਰੇ, ਹਨਾ। ਤੇ ਅੱਜ ਤੁਹਾਨੂੰ ਦਿਖਾਣ ਆਇਆ ਨਵਾਂ ਪ੍ਰੋਜੈਕਟ, ਜੋ ਕਿ ਧੁੱਪ ਦੇ ਵਿੱਚ ਆ ਚੁੱਕੇ ਹਾਂ ਆਪਾਂ। ਗਰਮੀ ਹੋ ਰੱਖੀ ਹੈ ਤੇ ਤੁਸੀਂ ਦੇਖ ਰੱਖਿਓ, ਪਸੀਨਾ ਮੂੰਹ ਤੇ ਆ ਗਿਆ ਬਹੁਤ ਜ਼ਿਆਦਾ। ਸਵੇਰੇ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀ, ਬਹੁਤ ਜ਼ਿਆਦਾ, ਤੇ ਹੁਣ ਜਾ ਕੇ ਧੁੱਪ ਨਿਕਲੀ ਹੈ ਸ਼ਾਮ ਜੇ ਨੂੰ, ਤੇ ਸੋਚਿਆ ਕਿ ਜਾ ਕੇ ਅੱਜ ਨਵਾਂ ਵੀਡੀਓ ਸ਼ੂਟ ਕਰਨੀ ਪਏਗੀ, ਕਿਉਂਕਿ ਬਹੁਤ ਟਾਈਮ ਹੋ ਗਿਆ ਤੁਹਾਨੂੰ ਪ੍ਰੋਜੈਕਟ ਦਿਖਾਇਆ ਨਹੀਂ। ਤੇ ਹੁਣ ਫਾਈਨਲੀ ਆਪਾਂ ਆ ਚੁੱਕੇ ਹਾਂ ਆਪਣੇ ਪ੍ਰੋਜੈਕਟ ਤੇ, ਜੋ ਕਿ ਇੱਥੇ ਬਹੁਤ ਸੋਹਣਾ ਪ੍ਰੋਜੈਕਟ ਖੁੱਲਿਆ। ਤੇ ਕਾਫੀ ਲੋਕਾਂ ਦੀ ਡਿਮਾਂਡ ਆ ਰਹੀ ਸੀ ਕਿ IT city 'ਚ ਤੁਸੀਂ ਇੱਕ ਪ੍ਰੋਜੈਕਟ ਨਹੀਂ ਦਿਖਾ ਰਹੇ, IT city 'ਚ ਕੀ ਹੈਗਾ, ਕਿਵੇਂ ਉੱਥੇ ਮਾਰਕੀਟ ਹੈ। ਤੁਹਾਨੂੰ ਪਹਿਲੇ ਦੂਜੀ ਲੋਕਲ ਚੀਜ਼ਾਂ ਦਿਖਾਤੀਆਂ ਨਾ, ਸੈਕਟਰ 70, 69, 68, ਉਧਰ ਦੀ ਚੀਜ਼ਾਂ ਦਿਖਾਈਆਂ ਆਪਾਂ, ਮਾਲ ਵਗੈਰਾ ਦਿਖਾਏ। ਤੇ ਏਅਰਪੋਰਟ ਰੋਡ ਤੇ ਹੁਣ ਆਪਾਂ IT city 'ਚ ਪਹੁੰਚ ਚੁੱਕੇ ਹਾਂ ਤੇ ਇੱਥੇ ਦਾ ਅੱਜ ਤੁਹਾਨੂੰ ਕਵਰ ਕਰਕੇ ਦਿਖਾਣਾ ਕੀ ਕੀ ਹੈਗਾ ਇੱਥੇ, ਤੁਹਾਨੂੰ ਸਾਰਾ ਕੁਝ ਦਿਖਾਣਾ ਜੀ ਆਪਾਂ। ਤੇ ਚਲੋ ਜੁੜੇ ਰਹੋ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਉਹ ਨਾ ਭੁੱਲਿਓ, ਕਿਉਂਕਿ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਣੀ ਹੈ ਵਧੀਆ ਵਧੀਆ ਵੀਡੀਓ ਦੀ ਕਿ ਕੀ ਕੀ ਬਣ ਰਿਹਾ ਇੱਥੇ, ਕਿੱਥੇ ਕਿੱਥੇ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ ਤੇ ਕਿਹੜੀ ਕਿਹੜੀ ਜਗ੍ਹਾ ਸਾਡੇ ਵਾਸਤੇ ਪ੍ਰੈਫਰੇਬਲ ਹੈ। ਤੇ ਤੁਸੀਂ ਉਹ ਜ਼ਰੂਰ ਧਿਆਨ ਰੱਖਿਓ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪਰੈਡ ਕਰ ਦਿਓ ਪੂਰੇ, ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਜੋ ਮਰਜ਼ੀ ਸਾਰਾ ਕੁਝ ਭਰ ਦਿਓ। ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਆਪਾਂ ਜਿੱਥੇ ਆਪਾਂ ਪਹੁੰਚ ਚੁੱਕੇ ਹਾਂ। ਲੋ ਜੀ ਮਿੱਤਰੋ, ਇਹ ਹੈਗੀ ਹੈ ਏਅਰਪੋਰਟ ਰੋਡ ਤੇ ਆਪਾਂ ਐਰੋ ਸਿਟੀ ਕ੍ਰੋਸ ਕਰਕੇ ਏਅਰਪੋਰਟ ਚੌਂਕ ਟੱਪ ਕੇ ਪਹੁੰਚ ਚੁੱਕੇ ਹਾਂ IT city. ਤੇ IT city ਕਿੱਥੇ ਅੱਜ ਆਏ ਆਪਾਂ? ਆਹ ਵਾਲੀ ਮਾਰਕੀਟ। ਇੱਕ ਵਾਰ ਤੁਸੀਂ ਪੂਰਾ ਵਿਊ ਚੈੱਕ ਕਰੋ ਇਹਦਾ। ਆਹ ਲੋ ਜੀ, ਇਹ ਹੈਗੀ ਆਪਣੀ ਐਰੋ ਆਰਕੇਡ ਤੇ ਇਹ ਛੋਟਾ ਜਿਹਾ ਇੱਕ ਆਪਣੇ 'ਚ ਹੀ ਟਾਊਨਸ਼ਿਪ ਬਣਿਆ ਹੋਇਆ ਐਰੋ ਆਰਕੇਡ ਦਾ। ਤੇ ਪੂਰੀ ਅੱਗੇ ਜ਼ੀਰਕਪੁਰ ਨੂੰ ਰੋਡ ਜਾ ਰਹੀ ਹੈ, ਜ਼ੀਰਕਪੁਰ, ਡੇਰਾਬੱਸੀ, ਉਹ ਵਾਲੇ ਪਾਸੇ ਨੂੰ ਜਾ ਰਹੀ ਹੈ। ਸਾਹਮਣੇ ਵੀ ਪ੍ਰੋਜੈਕਟ ਆਉਣ ਵਾਲੇ ਹਨ ਜੋ ਤੁਹਾਨੂੰ ਦਿਖਾਣੇ ਆਪਾਂ। ਫਿਲਹਾਲ ਜੋ ਇੱਥੇ ਪ੍ਰੋਜੈਕਟ ਆ ਚੁੱਕਿਆ, ਉਹ ਹੈਗਾ ਐਰੋ ਆਰਕੇਡ ਦਾ। ਤੁਹਾਨੂੰ ਮੈਂ ਥੋੜਾ ਹੋਰ ਕਲੋਜ਼ ਕਰਕੇ ਦਿਖਾ ਦਿੰਦਾ। ਇਹ ਆਪਣਾ ਹੈਗਾ ਐਰੋ ਆਰਕੇਡ ਤੇ ਇੱਥੇ ਆਪਣਾ ਬੇਸਿਕਲੀ ਮੈਕਡੋਨਲਡਸ ਵੀ ਹੈਗਾ ਤੇ ਹੋਰ ਵੀ ਟੱਚਸਟੋਨ ਵੀ ਖੁੱਲ ਚੁੱਕੇ ਆ, ਮੋਹਾਲੀ ਇਲੈਕਟ੍ਰੀਕਲ, ਹੋਰ ਵੀ ਇੱਥੇ ਬ੍ਰਾਂਡ ਖੁੱਲ ਚੁੱਕੇ ਆ। ਤੁਹਾਨੂੰ ਅੱਜ ਇਹਦਾ ਆਪਣਾ ਰੂਬੋ ਰੂਬਰੂ ਕਰਾਉਣਾ ਪੂਰਾ ਤੇ ਤੁਹਾਨੂੰ ਇਹਦੇ ਬਾਰੇ ਪੂਰਾ ਦੱਸਣਾ ਹੈ ਕਿ ਕੀ ਕੀ ਹੈਗਾ। ਆ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ ਤੁਸੀਂ, ਮੈਕਡੋਨਲਡਸ, ਟੱਚਸਟੋਨ, ਮੋਹਾਲੀ ਇਲੈਕਟ੍ਰੀਕਲ ਸ਼ਾਪ, ਐਕਸਿਸ ਬੈਂਕ, ਉਹ ਚਿਕਨ ਵੀ ਆ ਚੁੱਕਿਆ ਇੱਥੇ। ਹੋਰ ਵੀ ਹੈਗੇ ਬਾਸਕਿਨ ਰੋਬਿਨਸ, ਹੋਰ ਵੀ ਕਾਫੀ ਕੁਝ ਚੀਜ਼ਾਂ ਹੈਗੀ, ਡੋਮਿਨੋਸ ਵਗੈਰਾ। ਤੇ ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਇਹ ਇਹਦੀ ਹੈਗੀ ਹੈ ਐਂਟਰੀ ਪੁਆਇੰਟ ਤੇ ਇਹ ਇਹਦਾ ਆਪਣਾ ਹੈਗਾ ਐਗਜ਼ਿਟ ਪੁਆਇੰਟ। ਇਧਰੋਂ ਦੀ ਗੱਡੀਆਂ ਜਾਂਦੀਆਂ ਨੇ, ਇਧਰੋਂ ਆਉਂਦੀਆਂ ਨੇ। ਤੇ ਆਪਾਂ ਖੜ੍ਹੇ ਆ ਐਰੋ ਆਰਕੇਡ ਦੇ ਬਿਲਕੁਲ ਬਾਹਰ। ਹਾਂਜੀ, ਤੇ ਆਹ ਫਾਊਂਟਨ ਦੇਖੋ, ਬਹੁਤ ਸੋਹਣੇ ਲੱਗ ਰਹੇ ਨੇ, ਛੋਟੇ ਛੋਟੇ ਚੱਲਦੇ ਹੋਏ, ਜਿਹਦੇ ਨਾਲ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਬੇਸਿਕਲੀ। ਤੇ ਸਭ ਤੋਂ ਵਧੀਆ ਗੱਲ ਹੈ, ਇੱਥੇ ਪਾਰਕਿੰਗ ਸਿਸਟਮ ਬਹੁਤ ਘੈਂਟ ਹੈ। ਜੇ ਤੁਸੀਂ ਬੇਸਮੈਂਟ 'ਚ ਲਗਾਉਣਾ ਚਾਹੋ ਪਾਰਕਿੰਗ, ਤੇ ਬੇਸਮੈਂਟ 'ਚ ਵੀ ਲਗਾ ਸਕਦੇ ਹੋ। ਪੂਰੀ ਬਹੁਤ ਵਧੀਆ ਐਂਟਰੀ ਕਰਦੀ, ਬੇਸਮੈਂਟ 'ਚ ਪਾਰਕਿੰਗ ਲੱਗ ਸਕਦੀ ਹੈ। ਨਹੀਂ ਲਗਾਉਣਾ ਚਾਹੁੰਦੇ ਤੁਸੀਂ, ਉੱਪਰ ਪਾਰਕਿੰਗ ਲਗਾ ਦਿਓ, ਉੱਪਰ ਵੀ ਪਾਰਕਿੰਗ ਬਣੀ ਹੋਈ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਇਸ ਪਾਸੋਂ ਦੀ, ਜੋ ਕਿ ਪਹਿਲਾ ਸ਼ੋਰੂਮ ਹੀ ਆਪਣਾ ਫੇਵਰੇਟ ਮੈਕਡੋਨਲਡਸ, ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਨਾਲ ਹੀ SBI ਦਾ ਬੈਂਕ, SBI branch ਦਾ ਬੈਂਕ, ਸੁਪਰ ਮਾਰਕੀਟ, ਬਾਬਾ ਚਿਕਨ ਤੇ ਇਹ ਸਾਰੀ ਚੀਜ਼ਾਂ ਆਪਣੀ ਇੱਥੇ ਖੁੱਲ੍ਹ ਚੁੱਕੀਆਂ। ਤੇ ਇਹਦਾ ਹਲੇ ਪ੍ਰਾਈਸ ਵਗੈਰਾ ਦਾ ਤੁਹਾਨੂੰ ਜੇ ਪੁੱਛ ਕੇ ਦੱਸਾਂਗਾ ਜੇ ਕੁਝ ਮਿਲਦਾ ਹੋਇਆ, ਬਟ ਫਿਲਹਾਲ ਤੁਹਾਨੂੰ ਇੱਕ ਵਾਰ ਬਾਹਰੋਂ ਬਾਹਰ ਓਵਰਵਿਊ ਦਿਖਾ ਦਈਏ। ਸਾਹਮਣੇ ਹੈਗਾ ICICI bank, Axis bank, ਤੁਹਾਨੂੰ ਪ੍ਰੋਪਰ ਦਿਖਾਉਂਦਾ ਇੱਕ ਵਾਰ। ਲੋ ਜੀ, ਗੱਲ ਕਰਦੇ ਕਰਦੇ ਕਹਿੰਦੇ ਬਾਬਾ ਚਿਕਨ ਵੀ ਉਰੇ ਖੁੱਲ੍ਹ ਚੁੱਕਿਆ। ਇਹ ਬਹੁਤ ਆਪਣਾ ਮਸ਼ਹੂਰ ਹੈਗਾ ਚੰਡੀਗੜ੍ਹ ਦਾ ਬਾਬਾ ਚਿਕਨ। ਕਾਫੀ ਲੋਕੀ ਇੱਥੇ ਦਾ ਚਿਕਨ ਖਾਣਾ ਪਸੰਦ ਕਰਦੇ ਆ। ਆਪਣੇ ਟੂਲੇਟ ਵੀ ਲੱਗੇ ਹੋਏ ਨੇ, ICICI bank ਤੇ ਸਾਰੇ ਸ਼ੋਰੂਮ ਹੈ ਬੇਸਿਕਲੀ। ਤੁਸੀਂ ਚੈੱਕ ਕਰ ਸਕਦੇ ਹੋ ਨਾ, ਉੱਪਰ ਤੋਂ ਲੈ ਕੇ ਥੱਲੇ ਤੱਕ ਸ਼ੋਰੂਮ ਹੀ ਸ਼ੋਰੂਮ ਹੈ। ਤੇ ਚੀਮਾ ਬਿਲਡਰਸ ਡਿਵੈਲਪਰ ਵੀ ਇੱਥੇ ਖੁੱਲ੍ਹ ਚੁੱਕਿਆ। ਇਹ ਵੀ ਮੋਹਾਲੀ ਦਾ ਬਹੁਤ ਤਗੜਾ ਆਪਣਾ ਬਿਲਡਰ ਹੈਗਾ। ICICI bank, Axis, salon ਵਗੈਰਾ, ਉਹ ਚਿਕਨ, ਮੇਰੇ ਖਿਆਲ ਨਾਲ ਜਿਮ ਜੁਮ ਵੀ ਹੋਣਗੇ ਇੱਥੇ, ਮੈਂ ਚੈੱਕ ਕਰ ਲੈਂਦਾ। ਬਟ ਜੋ ਚੀਜ਼ਾਂ ਇੱਥੇ ਖੁੱਲ੍ਹੀਆਂ ਨੇ, ਤੁਹਾਨੂੰ ਮੈਂ ਉਹਦਾ ਅੱਜ ਇੱਕ ਵਾਰ ਦਿਖਾ ਰਿਹਾ ਪੂਰਾ। ਤੇ ਸ਼ੋਰੂਮ ਦੀ ਜਗ੍ਹਾ ਕਾਫੀ ਆ, ਤੇ ਤੁਹਾਨੂੰ ਥੋੜ੍ਹਾ ਜਿਹਾ ਬਾਹਰੋਂ ਮੈਂ ਓਵਰਵਿਊ ਦੇ ਦਾਂ ਨਾ ਇੱਕ ਵਾਰ। ਤੇ ਸ਼ੋਰੂਮ ਦੀ ਜਗ੍ਹਾ ਕਾਫੀ ਹੈਗੀ ਆ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਜਗ੍ਹਾ ਕਾਫੀ ਹੈ। ਨਾਲ ਹੀ ਪੌੜੀਆਂ ਜਾ ਰਹੀਆਂ। ਪੌੜੀਆਂ ਕਿੱਥੇ ਜਾ ਰਹੀਆਂ? ਉੱਪਰ ਜਾਣ ਵਾਸਤੇ। ਇਹ ਉੱਪਰ ਦੇ ਫਲੋਰ 'ਤੇ ਜਾਣ ਵਾਸਤੇ ਸਾਈਡ ਤੋਂ ਪੌੜੀਆਂ ਨੇ। ਨਾਲ ਹੀ ਸ਼ੋਰੂਮ ਦੀ ਜਗ੍ਹਾ ਹੈਗੀ ਆ। ਸ਼ੋਰੂਮ ਦੀ ਤੁਹਾਨੂੰ ਜਗ੍ਹਾ ਪਤਾ ਹੀ ਹੁੰਦੀ ਆ। ਜੇ ਕਿਸੇ ਨੇ ਪੁੱਛਣਾ ਵੀ ਹੋਏ ਨਾ, ਤੇ ਟੂਲੇਟ ਲੱਗੇ ਹੋਏ ਆ। ਤੁਸੀਂ ਟੂਲੇਟ ਤੇ ਫੋਨ ਕਰਕੇ, ਪਹਿਲੇ ਵੀਡੀਓ ਨੂੰ ਸਟਾਪ ਕਰਿਓ, ਸਟਾਪ ਕਰਕੇ ਤੁਸੀਂ ਟੂਲੇਟ ਤੇ ਗੱਲ ਕਰ ਲਿਓ ਵੀ ਹਾਂਜੀ ਕੀ ਪ੍ਰਾਈਸ ਹੈ ਜਾਂ ਕਿੰਨਾ ਲੀਜ਼ ਤੇ ਦੇਣਾ, ਜੋ ਵੀ ਦੇਣਾ ਹੈ, ਸੇਲ ਤੇ ਹੋਇਆ, ਆਪਣਾ ਲੀਜ਼ ਤੇ ਹੋਇਆ, ਜੋ ਵੀ ਹੋਇਆ, ਤੁਸੀਂ ਪੁੱਛ ਲਿਓ। ਆਹ ਵੀ ਲਿਖਿਆ ਹੋਇਆ ਦੇਖੋ, ਟੂਲੇਟ ਲੀਜ਼ ਆਖੋ ਰੈਂਟ ਤੇ। ਤੁਸੀਂ ਆਪਣਾ ਪੂਰਾ ਪ੍ਰੋਪਰ ਚੈੱਕ ਕਰਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ ਅਗਰ ਤੁਹਾਡਾ ਮਨ ਹੋਇਆ। ਇਹ ਆਪਣਾ arrow arcade, IT city, ਏਅਰਪੋਰਟ road, Mohali ਦੇ ਵਿੱਚ ਆਪਣਾ ਪੂਰਾ ਪ੍ਰੋਜੈਕਟ ਰੈਡੀ ਹੋ ਰੱਖਿਆ। ਇੱਥੇ ਹੋਰ ਵੀ ਕਾਫੀ ਬ੍ਰਾਂਡਸ ਆਉਣ ਵਾਲੇ ਨੇ ਕਹਿ ਰਹੇ ਨੇ, ਬਟ ਹਾਲੇ ਆਪਾਂ ਨੂੰ ਨਹੀਂ ਪਤਾ। ਜੋ ਖੁੱਲ੍ਹਿਆ ਉਹ ਮੈਂ ਤੁਹਾਨੂੰ ਦਿਖਾ ਰਿਹਾ। ਈਵਨ ਉੱਥੇ ਸਬਵੇ ਵੀ ਖੁੱਲ੍ਹ ਚੁੱਕਿਆ, ਉਹ ਸਾਹਮਣੇ ਸਬਵੇ ਵੀ ਹੈਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਪਣਾ ਐਰੋ ਇਸਟੇਟ ਵੀ ਹੈਗਾ, ਇਹ ਮੇਰੇ ਖਿਆਲ ਬਿਲਡਰ ਹੋਣਾ, ਡੋਮੀਨੋਜ਼ ਵੀ ਹੈਗਾ, ਤੁਹਾਨੂੰ ਦਿਖਾਇਆ ਸੀ ਹੈ ਨਾ। ਇਹ ਆਪਣੀ ਪਾਰਕਿੰਗ ਜਾ ਰਹੀ ਹੈ ਬੇਸਮੈਂਟ ਦੀ। ਆਪਾਂ ਉੱਧਰੋਂ ਐਂਟਰ ਕੀਤਾ ਸੀਗਾ ਜਿੱਥੋਂ SBI bank ਹੈਗਾ। ਘੁੰਮਦੇ ਘੁੰਮਦੇ ਇੱਧਰੋਂ ਦੀ ਆਪਾਂ ਆ ਚੁੱਕੇ ਹਾਂ ਹੁਣ ਇੱਧਰ ਵਾਲੇ ਪਾਸੇ।
ਇੱਕ ਮੋਬਾਈਲ ਅੱਡਾ ਕਰਕੇ ਵੀ ਮੋਬਾਈਲ ਸ਼ਾਪ ਬੂਥ ਖੁੱਲ੍ਹਿਆ ਹੋਇਆ, ਉਹ ਵੀ ਆਪਾਂ ਉੱਧਰ ਵਾਲੇ ਪਾਸੇ ਜਾ ਕੇ ਦੇਖਦੇ ਹਾਂ। ਫਿਲਹਾਲ ਆਪਾਂ ਇੱਧਰ ਵਾਲੇ ਪਾਸੇ ਚੱਲਦੇ ਹਾਂ, ਜਿੱਥੋਂ ਐਗਜ਼ਿਟ ਪੁਆਇੰਟ ਹੈਗਾ। ਪਾਰਕਿੰਗ ਦੀ ਬਹੁਤ ਖੁੱਲ੍ਹੀ ਜਗ੍ਹਾ, ਪਾਰਕਿੰਗ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਮੈਨੂੰ ਇੱਥੇ ਕੋਈ ਇਹਨਾਂ ਦਾ ਸੇਲਸ ਆਫਿਸ ਨਹੀਂ ਦਿਖ ਰਿਹਾ, ਨਹੀਂ ਤਾਂ ਕਈ ਵਾਰ ਨਾ ਅੱਗੇ ਸੇਲਸ ਆਫਿਸ ਬਣੇ ਹੁੰਦੇ ਆ, ਉਹ ਆਪਾਂ ਨੂੰ ਦਿਖ ਨਹੀਂ ਰਿਹਾ। ਤੇ ਤੁਸੀਂ ਟੂਲੇਟ ਲੱਗੇ ਹੋਏ ਨੇ, ਟੂਲੇਟ ਤੇ ਹੀ ਆਖੋ, "To let for showroom available for rent and lease." Mobile number ਅਗਲੇ ਨੇ ਦਿੱਤੇ ਹੋਏ ਆ, ਤੁਸੀਂ ਕੁਝ ਵੀ ਲੈਣਾ ਚਾਹੁੰਦੇ ਹੋ ਤੇ ਤੁਸੀਂ ਦੇਖ ਸਕਦੇ ਹੋ, ਆਪਣਾ ਜ਼ਰੂਰ ਪੁੱਛ ਸਕਦੇ ਹੋ। ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਂਦੇ ਆ। ਕੀ ਦਿਖਾਉਂਦੇ ਆ? ਉਹ ਦੇਖੋ, ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਆ। ਕਿਆ ਬੰਦੇ ਨੇ ਬਣਾ ਰੱਖੀ ਹੈ, ਕਹਿੰਦੇ ਲੀਜੈਂਡ ਬੰਦਾ। ਆਓ ਤੁਹਾਨੂੰ ਚੈੱਕ ਕਰਾਈਏ, ਹੈ ਕੋਈ ਹੋਰ? ਆ ਲਓ ਜੀ, ਆਹ ਚੈੱਕ ਕਰੋ ਤੁਸੀਂ, ਕਹਿੰਦੇ ਸਿੱਧੂ ਮੂਸੇਵਾਲੇ ਦੀ ਫੋਟੋ ਲਾ ਰੱਖੀ ਹੈ ਪੂਰੇ ਨੇ ਆਪਣੇ ਬੂਥ ਦੇ ਵਿੱਚ, ਮੋਬਾਈਲ ਅੱਡਾ ਸਿੱਧੂ ਮੂਸੇਵਾਲਾ। ਹੈ ਕੋਈ ਹੋਰ? ਇਹਦੇ ਵਰਗਾ ਕੋਈ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਇਹਦੇ ਗਾਣੇ ਸੁਣੇ ਹੀ ਹੋਣੇ ਆ, ਹਨਾ? ਚਲੋ ਇੱਕ ਵਾਰ ਉਸ ਪਾਸੇ ਆਪਾਂ ਚੱਕਰ ਲਾ ਕੇ ਆਉਂਦੇ ਹਾਂ। ਇਸ ਪਾਸੇ ਛੋਟੇ ਬੂਥ ਹੈ, ਇਹ ਮੋਬਾਈਲ ਅੱਡਾ ਖੁੱਲ੍ਹਿਆ ਹੋਇਆ, ਛੋਟੇ ਬੂਥ ਨੇ, ਹਨਾ। ਇਸ ਪਾਸੇ ਮਾਰਕੀਟ ਖੁੱਲ੍ਹੀ ਹੋਈ ਹੈ। ਆਹ ਕਿਹੜੀ ਖੁੱਲ੍ਹੀ ਹੋਈ ਹੈ? ਕੱਪੜਿਆਂ ਦੀ ਬੁਟੀਕ ਹੈਗੀ ਹੈ, ਕਲੋਥ ਹਾਊਸ। ਤੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ, ਘਰ ਵੀ ਹੈਗੇ ਆ, ਕੈਮਿਸਟ ਦੀ ਸ਼ੋਪ ਵੀ ਖੁੱਲ੍ਹੀ ਹੋਈ ਹੈ। ਮੇਨ ਅੱਗੇ ਸ਼ੋਰੂਮ ਨੇ ਇੱਥੇ। ਇਸ ਪਾਸੇ ਛੋਟੇ ਬੂਥ ਨੇ, ਛੋਟੇ ਬੂਥ ਦੇ ਅੱਗੇ ਤੁਸੀਂ ਉਹ ਚੈੱਕ ਕਰ ਸਕਦੇ ਹੋ ਕਿ ਘਰ ਵਗੈਰਾ ਪੂਰੇ ਬਣੇ ਹੋਏ, ਇਹਨਾਂ ਨੂੰ ਫਾਇਦਾ ਹੋ ਗਿਆ, ਇਹ ਇੱਥੇ ਆ ਕੇ ਆਪਣੇ ਮਾਰਕੀਟ 'ਚੋਂ ਸਮਾਨ ਵਗੈਰਾ ਲੈ ਸਕਦੇ ਆ। ਇੱਕ ਵਾਰ ਤੁਹਾਨੂੰ ਬੈਕ ਸਾਈਡ ਤੋਂ ਵੀ ਆਪਾਂ ਓਵਰਵਿਊ ਦੇ ਦਿੰਦੇ ਹਾਂ ਅੱਜ। ਜਿਹੜੇ ਆਹ ਵਾਲੇ ਘਰ ਨੇ, ਸਾਰੇ ਐਰੋ ਸਿਟੀ ਵਾਲੇ ਘਰ ਨੇ। ਬੈਕ ਸਾਈਡ ਤੇ ਮੇਰੇ ਖਿਆਲ ਨਾਲ ਬਲਾਕ ਈ ਪੈਂਦਾ ਹੋਏਗਾ, ਜਿੱਥੇ ਮੈਨੂੰ ਲੱਗਦਾ, ਐਗਜ਼ੈਕਟ ਮੈਨੂੰ ਵੀ ਨਹੀਂ ਪਤਾ, ਬਟ ਸ਼ਾਇਦ ਬਲਾਕ ਈ ਹੈ। ਤੇ ਇਹ ਐਰੋ ਸਿਟੀ, IT city mix up ਜਿਹਾ ਹੈਗਾ, ਹੈ ਨਾ, ਇਕੱਠੇ ਹੀ ਆ ਸਾਰੇ। ਤੇ ਜਿਹੜਾ ਆਹ ਆਪਣਾ ਪ੍ਰੋਜੈਕਟ ਹੈਗਾ ਐਰੋ ਆਰਕੇਡ, ਇਹ ਅੱਗੇ ਮੇਨ ਰੋਡ ਤੇ ਹੀ ਹੈ ਆਪਣਾ, ਏਅਰਪੋਰਟ ਰੋਡ ਤੇ। ਤੇ ਇਹ ਇਹਦਾ ਹੈਗਾ ਪੂਰਾ ਬੈਕ ਏਰੀਆ। ਬੈਕ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ। ਹਾਲੇ ਇੱਥੇ ਸਫਾਈ ਇੰਨੀ ਨਹੀਂ ਹੈਗੀ, ਬਟ ਚਲੋ ਹੌਲੀ ਹੌਲੀ ਹੋ ਜੂਗੀ, ਕਿਉਂਕਿ ਹਾਲੇ ਡਿਵੈਲਪਮੈਂਟ ਹੋ ਰਹੀ ਆ। ਇੱਕ ਇੱਥੇ ਪਿੱਛੇ ਵੀ ਦਿਖਾ ਰਹੇ, ਇੰਡਸਇੰਡ ਬੈਂਕ ਵੀ ਹੈਗਾ। ਇਹ ਪੂਰਾ ਬੈਕ ਏਰੀਆ, ਬੈਕ ਏਰੀਆ ਤੋਂ ਇਹ ਐਂਟਰੀ ਹੈਗੀ। ਐਂਟਰੀ ਦੇ ਪਿੱਛੇ ਘਰ ਦਿਖ ਰਹੇ ਆ ਤੁਹਾਨੂੰ ਸਾਰੇ ਐਰੋ ਸਿਟੀ ਦੇ ਜਾਂ IT city ਦੇ, ਜੋ ਵੀ ਹੋਣਗੇ, ਐਗਜ਼ੈਕਟ ਮੈਨੂੰ ਨਹੀਂ ਪਤਾ, but arrow city, IT city ਕੁਛ ਨਾ ਕੋਈ ਘਰ ਹੋਣਗੇ ਉਹ ਵਾਲੇ। ਨਾਲ ਹੀ ਪ੍ਰੋਪਰ ਮਾਰਕੀਟ ਬਣ ਚੁੱਕੀ ਹੈ। ਤੁਹਾਨੂੰ ਹੋਰ ਵੀ ਅੱਗੇ ਮੈਂ ਦਿਖਾਇਆ ਸੀ ਜੁਬਲੀ ਜੰਕਸ਼ਨ ਵਗੈਰਾ, ਸੇਮ ਇੱਦਾਂ ਹੀ ਬਣੇ ਹੋਏ ਨੇ, ਬਟ ਇਹ ਆਪਣਾ ਐਰੋ ਆਰਕੇਡ ਆ। ਹਾਲੇ IT city 'ਚ ਇੰਨੇ ਸਾਰੇ ਪ੍ਰੋਜੈਕਟਸ ਆ ਚੁੱਕੇ ਆ, ਬਹੁਤ ਸਾਰੇ। ਐਰੋ ਸਿਟੀ ਦੇ ਵਿੱਚ, IT city ਬਹੁਤ ਸਾਰੇ ਪ੍ਰੋਜੈਕਟਸ ਆ, ਜਿਹੜੇ ਤੁਹਾਨੂੰ ਹੌਲੀ ਹੌਲੀ ਸਾਰੇ ਕਵਰ ਕਰਕੇ ਦਿਖਾਣੇ ਆ। ਇਨਵੈਸਟਮੈਂਟ ਵਾਸਤੇ ਬਹੁਤ ਵਧੀਆ ਟਾਈਮ ਹੈ। ਮੈਂ ਕਹਿੰਦਾ ਜਿਹੜੇ ਆਪਣੇ ਲੋਕੀ ਬਾਹਰ ਜਾ ਰਹੇ ਆ ਨਾ, ਉਹਨਾਂ ਪੈਸਾ ਜੇ ਲਾਣਾ ਤਾਂ ਮੈਂ ਕਹਿੰਦਾ ਇੱਥੇ ਲਾ ਦਿਓ ਤੁਸੀਂ, ਸਭ ਤੋਂ ਬੈਸਟ ਆ। ਲੋਕੀ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂਦੇ ਨੇ ਇੰਨਾ ਇੰਨਾ ਪੈਸਾ ਲਾ ਕੇ, ਉਹਦੇ ਨਾਲੋਂ ਵਧੀਆ ਇੱਥੇ ਆਪਣਾ ਬਿਜ਼ਨਸ ਸੈਟਅਪ ਕਰ ਲਓ, ਸ਼ੋਰੂਮ ਲੈ ਲਓ, ਸ਼ਾਪ ਲੈ ਲਓ, ਕੁਛ ਵੀ ਲੈ ਲਓ, ਆਪਣਾ ਇੱਥੇ ਬਹਿ ਕੇ ਕੰਮ ਕਰੋ, ਕਾਫੀ ਚੱਲ ਸਕਦਾ ਤੁਹਾਡਾ।
ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ। ਤੁਹਾਨੂੰ ਪੂਰਾ ਬੈਕ ਦਿਖਾਤਾ ਹੈ ਨਾ, ਸਾਈਡ ਤੇ ਛੋਟੀ ਸ਼ਾਪਸ ਦਿਖਾਤੀਆਂ। ਹੁਣ ਆਪਾਂ ਚੱਲਦੇ ਹਾਂ ਫਰੰਟ ਵਾਲੀ ਸਾਈਡ ਤੇ ਫਰੰਟ ਵਾਲੇ ਪਾਸੇ ਦੇਖਦੇ ਹਾਂ ਹੋਰ ਕੁਝ ਸਾਨੂੰ ਕੀ ਕੀ ਦੇਖਣ ਨੂੰ ਮਿਲਦਾ। ਵੈਸੇ ਤਾਂ ਜੋ ਜੋ ਦੇਖਣ ਨੂੰ ਮਿਲ ਰਿਹਾ ਸੀਗਾ, ਮੈਂ ਤੁਹਾਨੂੰ ਸਾਰਾ ਕੁਝ ਦਿਖਾਈ ਦਿੱਤਾ ਤੇ ਹੋਰ ਵੀ ਤੁਹਾਨੂੰ ਚੀਜ਼ਾਂ ਜੇ ਮੈਨੂੰ ਮਿਲਦੀਆਂ ਹੋਣ, ਮੈਂ ਤੁਹਾਨੂੰ ਸ਼ੋਅ ਕਰ ਦਾਂਗਾ, ਪਰ ਜੋ ਮਰਜ਼ੀ ਆ। ਆ ਪਿੱਛੇ ਮੇਰੇ ਦੇਖੋ, ਫੋਟੋ ਤਾਂ ਬਹੁਤ ਸੋਹਣੀ ਲੱਗ ਰਹੀ ਆ, ਦੇਖ ਰਹੇ ਹੋ, ਇੱਕਦਮ ਘੈਂਟ ਫੋਟੋ। ਇਹ ਬੰਦਿਆਂ ਨੇ ਵੀ ਪੂਰੀ ਚੜ੍ਹਾਈ ਕਰ ਰੱਖੀ ਆ। ਚੜ੍ਹਾਈ ਕਿਆ ਕਰ ਰੱਖੀ ਆ, ਹੈਗੀ ਆ ਅਜੇ ਵੀ ਚੜ੍ਹਾਈ ਫੁੱਲ, ਇੱਦਾਂ ਦੀ ਗੱਲ ਨਹੀਂ ਹੈ। ਧੁੱਪ ਜਾ ਰਹੀ ਹੈ ਹੌਲੀ ਹੌਲੀ, ਮੌਸਮ ਸ਼ਾਮ ਹੋ ਗਈ ਆ, ਗਰਮੀ ਸ਼ੁਰੂ ਹੋ ਗਈ ਹੈ ਕਾਫੀ ਜ਼ਿਆਦਾ। ਪ੍ਰੋਜੈਕਟ ਤਾਂ ਬਹੁਤ ਹੈ ਤੇ ਪਤਾ ਨਹੀਂ ਕਿਹੜੀ ਮਾਰਕੀਟ ਕਿਹੜੇ ਵੇਲੇ ਚੱਲ ਜਾਵੇ। ਮੈਂ ਤੁਹਾਨੂੰ ਇਹਦਾ ਸੇਲਸ ਆਫਿਸ ਮੈਨੂੰ ਇੱਥੇ ਬਿਲਕੁਲ ਨਹੀਂ ਦਿਖ ਰਿਹਾ। ਜੇ ਦਿਖਦਾ ਹੁੰਦਾ, ਮੈਂ ਤੁਹਾਨੂੰ ਰੇਟ ਦੱਸ ਦਿੰਦਾ ਵੀਡੀਓ ਦੇ ਵਿੱਚ, ਬਟ ਹਾਲੇ ਰੇਟ ਮੈਂ ਦੱਸ ਨਹੀਂ ਸਕਦਾ ਕਿਉਂਕਿ ਮੈਨੂੰ ਪਤਾ ਨਹੀਂ। ਤੁਸੀਂ ਖੁਦ ਪੁੱਛ ਲਿਓ। ਤੁਹਾਨੂੰ ਮੈਂ ਕਾਫੀ ਸਾਰੇ ਟੂਲੇਟ ਦਿਖਾਤੇ ਆ, ਟੂਲੇਟ ਦਿਖਾਤੇ ਤੇ ਇਹਦਾ ਮਤਲਬ ਇੱਦਾਂ ਹੈ ਕਿ ਤੁਸੀਂ ਹੁਣ ਪਤਾ ਕਰ ਲਓ ਫੋਨ। ਪਹਿਲੇ ਵੀਡੀਓ ਕਰਿਓ ਸਟਾਪ, ਫੋਨ ਨੰਬਰ ਦੇਖਿਓ ਤੇ ਉਸ ਤੋਂ ਬਾਅਦ ਫਿਰ ਆਪਣਾ ਕਾਲ ਕਰਕੇ ਪੁੱਛਿਓ। ਗੱਲਾਂ ਕਾਹਦੀਆਂ ਨੇ, ਇੱਕ ਦੂਜੇ ਪਾਸੇ ਵੀ ਮਾਰਕੀਟ ਹੈਗੀ ਆ। ਮੈਂ ਕਿਹਾ ਇਹ ਵੀ ਪਾਸੇ ਆਪਾਂ ਕਵਰ ਕਰ ਦਈਏ, ਆਏ ਤਾਂ ਹੋਏ ਆ ਇੱਧਰ ਵਾਲੇ ਪਾਸੇ ਤੇ ਇਹ ਵੀ ਆਪਾਂ ਕਵਰ ਕਰ ਦਈਏ। ਇਹ ਵੀ ਉਹਦੇ ਨਾਲ ਵਾਲੀ ਬਿਲਕੁਲ ਜਗ੍ਹਾ ਆ। ਤੁਸੀਂ ਦੇਖ ਰਹੇ ਹੋ ਨਾ ਮੈਕਡੋਨਲਡਸ, ਆਹ ਦੇਖੋ ਮੈਕਡੋਨਲਡਸ, ਇਹਦੀ ਬੈਕ ਸਾਈਡ ਹੈ ਬੇਸਿਕਲੀ। ਆਪਾਂ ਪਹਿਲੇ ਫਰੰਟ ਸਾਈਡ ਦਿਖਾਈ ਨਾ ਮੈਕਡੋਨਲਡਸ ਦੀ, ਇਹ ਬੈਕ ਸਾਈਡ ਹੈ, ਜਿਵੇਂ SBI, super mart, McDonald's, ਇਹਦੀ ਬੈਕ ਸਾਈਡ ਦਾ ਏਰੀਆ। ਤੇ ਮੈਂ ਕਿਹਾ ਇਹ ਵੀ ਏਰੀਆ ਤੁਹਾਨੂੰ ਦਿਖਾ ਦਈਏ, ਕਵਰ ਕਰ ਦਈਏ। ਕਵਰ ਸਾਰੇ ਏਰੀਆ ਕਰਨੇ ਚਾਹੀਦੇ ਸਾਨੂੰ, ਕੋਈ ਚੀਜ਼ ਛੱਡਣੀ ਨਹੀਂ ਚਾਹੀਦੀ, ਕਿਉਂਕਿ ਆਪਣੇ ਭਰਾ ਜਿਹੜੇ ਹੈਗੇ ਆ, ਮਿੱਤਰ ਹੈਗੇ ਨੇ ਪੰਜਾਬ ਦੇ ਬਾਹਰ, ਪੰਜਾਬ ਤੋਂ ਹੋਰ ਏਰੀਆ ਦੇ, ਸਟੇਟ ਦੇ, ਕਿਹੜੇ ਪਤਾ ਕਿਹਨਾਂ ਨੂੰ ਕਿਹੜੀ ਚੀਜ਼ ਪਸੰਦ ਆ ਜੇ, ਅਗਲੇ ਲੈਣਾ ਚਾਹੁੰਦੇ ਹੋਣ, ਹੈ ਨਾ। ਤੇ ਆਪਾਂ ਨੂੰ ਪੂਰਾ ਏਰੀਆ ਕਵਰ ਕਰਨਾ। ਤੇ ਇੱਕ ਵਾਰ ਚੈੱਕ ਕਰ ਲਓ ਤੁਸੀਂ ਵਿਊ ਪੂਰਾ, ਮੁੱਕਦਾ ਨਹੀਂ ਹੈਗਾ ਪੂਰਾ ਵਿਊ ਦਿਖਾਉਣ ਨੂੰ ਤੁਹਾਨੂੰ ਮੈਂ। ਤੁਹਾਨੂੰ ਪੂਰਾ ਵਿਊ ਦਿਖਾਉਣਾ। ਦੇਖੋ, ਗੁਰੂ ਨਾਨਕ ਸਵੀਟਸ ਵੀ ਖੁੱਲ੍ਹ ਰੱਖਿਆ ਇੱਥੇ ਦੀ ਆਪਣੀ ਸਵੀਟ ਐਂਡ ਡੇਅਰੀ ਜਿਹੜੀ ਹੈਗੀ ਆ ਕਾਫੀ ਮਸ਼ਹੂਰ ਗੁਰੂ ਨਾਨਕ ਸਵੀਟਸ, ਉਹ ਤੁਹਾਨੂੰ ਦਿਖਾ ਦਿੰਦੇ ਆ ਸੀਗੀ। ਤੇ ਵਿਊ ਤੁਸੀਂ ਚੈੱਕ ਕਰੋ ਇੱਥੋਂ ਦੀ। ਆ ਜਾ ਰਹੀ ਹੈ ਏਅਰਪੋਰਟ ਰੋਡ ਸਾਹਮਣੇ, ਠੀਕ ਹੈ। ਏਅਰਪੋਰਟ ਰੋਡ ਤੋਂ ਆ ਇੱਕ ਆ ਚੈੱਕ ਕਰੋ, ਇੱਕ ਵਾਰ ਵਿਊ ਚੈੱਕ ਕਰੋ ਪੂਰਾ। ਜੇ ਕਿਸੇ ਬੰਦੇ ਨੇ ਡਰਿੰਕ ਵਗੈਰਾ ਕਰਨੀ ਹੈ, ਹੋਟਲ ਵਗੈਰਾ ਵੀ ਖੁੱਲ੍ਹਿਆ ਹੋਇਆ ਹੀਰਿਆ ਕਰਕੇ, ਹੀਰਿਆ, ਆ ਚੈੱਕ ਕਰੋ, ਹਿਰਾਇਆ, ਹਿਰਾਇਆ, ਹਿਰਾਇਆ ਹੋਟਲਸ। ਤੇ ਆ ਲਓ, ਉੱਪਰ ਟੌਪ ਰੂਫ ਵੀ ਹੈਗੀ ਆ, ਡਰਿੰਕ ਐਂਡ ਡਾਈਨ। ਤੇ ਜਿਹੜਾ ਬੰਦਾ ਇੱਥੇ ਆ ਕੇ ਇੰਜੋਏ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ। ਇਹ ਵੀ ਚੀਜ਼ ਖੁੱਲ੍ਹ ਚੁੱਕੀ ਹੈ ਇੱਥੇ। ਤੇ ਆ ਤੁਹਾਨੂੰ ਦਿਖਾਈ ਦਿੱਤਾ ਚੀਮਾ ਬਿਲਡਰ ਐਂਡ ਡਿਵੈਲਪਰਸ, ਇਹ ਇਹਨਾਂ ਦੀ ਬੈਕ ਸਾਈਡ ਮਾਰਕੀਟ ਹੈ। ਚਲੋ ਆਪਾਂ ਤੁਹਾਨੂੰ ਛੋਟੇ ਬੂਥ ਵੀ ਦਿਖਾਤੇ, ਵੱਡੇ ਬੂਥ ਦੀ, ਵੱਡੇ ਸ਼ੋਰੂਮ ਦੀ ਆਪਾਂ ਤੁਹਾਨੂੰ ਬੈਕ ਸਾਈਡ ਵੀ ਦਿਖਾਤੀ। ਕਈਆਂ ਦੀ ਫਰੰਟ ਪੈਂਦੀ, ਕਈਆਂ ਦੀ ਬੈਕ ਪੈਂਦੀ ਹੈ। ਤੇ ਆਪਾਂ ਹੁਣ ਚੱਲਦੇ ਹਾਂ ਮੇਨ ਵਾਲੇ ਪਾਸੇ।
ਤੇ ਕਿਵੇਂ ਲੱਗੀ ਮਾਰਕੀਟ ਤੁਹਾਨੂੰ ਆਹ ਵਾਲੀ? ਮੇਰੇ ਹਿਸਾਬ ਨਾਲ ਵਧੀਆ ਲੱਗੀ ਹੋਏਗੀ, ਕਿਉਂਕਿ ਬਿਲਕੁਲ ਏਅਰਪੋਰਟ ਰੋਡ ਤੇ ਹੈਗੀ ਆ ਮਾਰਕੀਟ। ਐਰੋ ਆਰਕੇਡ ਇਹਦਾ ਪ੍ਰੋਜੈਕਟ ਹੈਗਾ, ਪ੍ਰੋਜੈਕਟ ਦਾ ਨਾਮ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਨਾ, ਜੇ ਤੁਸੀਂ ਆ ਰਹੇ ਹੋ ਏਅਰਪੋਰਟ ਰੋਡ ਤੋਂ, ਤੁਹਾਨੂੰ ਮੈਂ ਇੱਕ ਵਾਰ ਦੂਰੋਂ ਦਿਖਾ ਵੀ ਦਿੰਦਾ ਚੀਜ਼ ਕੀ ਹੈਗੀ ਆ। ਤੁਹਾਨੂੰ ਦੂਰੋਂ ਪਤਾ ਲੱਗ ਜਾਊਗਾ ਕਿ ਹਾਂ ਵੀ ਇਹ ਇੱਥੇ ਹੈਗਾ ਐਰੋ ਆਰਕੇਡ। ਇੱਕ ਵਾਰ ਤੁਹਾਨੂੰ ਪੂਰਾ ਦਿਖਾ ਦਵਾਂ। ਆਹ ਲੱਗਿਆ ਹੋਇਆ ਇਹਦਾ ਸਿੰਬਲ। ਜੇ ਤੁਹਾਨੂੰ ਪਤਾ ਨਹੀਂ ਚੱਲੇਗਾ ਨਾ ਵੀ ਕਿੱਥੇ ਹੈਗਾ, ਤੁਸੀਂ ਏਅਰਪੋਰਟ ਰੋਡ ਤੋਂ ਆ ਰਹੇ ਹੋਗੇ ਜਿਵੇਂ, ਠੀਕ ਹੈ, ਉਹ ਪਿੱਛੇ ਏਅਰਪੋਰਟ ਰੋਡ ਚੱਲ ਰਹੀ ਹੈ, ਜਿਵੇਂ ਆਉਂਗੇ ਤੁਹਾਨੂੰ ਆਹ ਸਿੰਬਲ ਦੂਰੋਂ ਦਿਖ ਜੂਗਾ ਐਰੋ ਆਰਕੇਡ ਦਾ। ਸਮਝ ਲਓ ਇੱਥੇ ਹੀ ਮੈਂ ਇਹ ਵਲੌਗ ਤਿਆਰ ਕੀਤਾ ਹੈ ਤੁਹਾਡੇ ਵਾਸਤੇ, ਜਿੱਥੇ ਤੁਸੀਂ ਆਪਣਾ ਇਨਵੈਸਟਮੈਂਟ ਵਾਸਤੇ ਆ ਕੇ ਪੁੱਛ ਸਕਦੇ ਹੋ। ਤੇ ਹੋਪ ਕਰਦਾ ਤੁਹਾਨੂੰ ਵਧੀਆ ਲੱਗੇ ਹੋਣਗੇ ਆਹ ਵਾਲਾ ਵੀਡੀਓ ਵੀ, ਹੈ ਨਾ? ਕਿਉਂਕਿ ਵੀਡੀਓ ਤਾਂ ਚਲੋ ਜੋ ਵੀ ਹੈਗੀ ਆ, ਮੇਨ ਹੈ ਕਿ ਮੇਰਾ ਕੰਮ ਮਤਲਬ ਇਹ ਹੈ ਕਿ ਇੱਕ ਤਾਂ ਗਰਮੀ ਬੜੀ ਲੱਗ ਰਹੀ ਯਾਰ, ਪਸੀਨਾ ਬਹੁਤ ਆ ਰਿਹਾ। ਚਲੋ, ਮੇਰਾ ਮੇਨ ਮੋਟਿਵ ਇਹ ਹੈ ਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਇੱਥੇ ਜਿਹੜੇ ਨਵੇਂ ਨਵੇਂ ਪ੍ਰੋਜੈਕਟ ਹੈ, ਉਹ ਤੁਹਾਨੂੰ ਵੀਡੀਓ ਰਾਹੀਂ ਸਾਰਾ ਕੁਝ ਪਤਾ ਚੱਲਣਾ ਚਾਹੀਦਾ ਵੀ ਇੱਥੇ ਆਪਾਂ ਆਹ ਚੀਜ਼ ਖੁੱਲ੍ਹ ਰਹੀ ਹੈ, ਇੱਥੇ ਇਨਵੈਸਟਮੈਂਟ ਕਰ ਸਕਦੇ ਹਾਂ, ਇੱਥੇ ਨਹੀਂ ਕਰ ਸਕਦੇ। ਉਹ ਜ਼ਰੂਰੀ ਹੈ ਮੇਨ ਮੇਰੇ ਹਿਸਾਬ ਨਾਲ ਨਾ। ਤੇ ਉਹੀ ਚੀਜ਼ ਤੁਹਾਨੂੰ ਦਿਖਾ ਰਿਹਾ। ਮੇਰਾ ਮੇਨ ਮੋਟਿਵ ਇਹ ਹੈ ਕਿ ਸਾਰੇ ਤੁਹਾਨੂੰ ਪ੍ਰੋਜੈਕਟਸ ਬਾਰੇ ਪਤਾ ਹੋਵੇ ਮੋਹਾਲੀ ਦੇ, ਤੇ ਕਿਉਂਕਿ ਬਹੁਤ ਸਾਰੀ ਜਨਤਾ ਆ ਰਹੀ ਹੈ, ਹੈ ਨਾ, ਉਹ ਅਗਲੇ ਪੁੱਛਦੇ ਰਹਿੰਦੇ ਆ ਕਿ ਇੱਥੇ ਹੋਰ ਕਿੱਥੇ ਕੰਮ ਹੈਗਾ, ਕਿੱਥੇ ਨਹੀਂ ਹੈਗਾ। ਮੈਂ ਹੋਰ ਵੀ ਮਾਲ ਕਵਰ ਕੀਤੇ ਆ, ਹੋਰ ਵੀ ਪ੍ਰੋਜੈਕਟ ਕਵਰ ਕੀਤੇ ਨੇ, ਸਭ ਇਹੀ ਪੁੱਛਦੇ ਆ ਕਿੱਥੇ ਕਿੱਥੇ ਕੰਮ ਹੈ, ਕਿੱਥੇ ਕਿੱਥੇ ਨਹੀਂ। ਇੱਥੇ ਕਾਫੀ ਕੰਮ ਹੈਗਾ ਮਿੱਤਰੋ, ਤੁਸੀਂ ਆ ਕੇ ਇੱਕ ਵਾਰ ਚੈੱਕ ਕਰਿਆ ਕਰੋ। ਪੈਸੇ ਇੱਧਰ ਉੱਧਰ ਨਾਲ ਮਤਲਬ ਲਾਉਣ ਨਾਲੋਂ ਨਾ ਬੈਸਟ ਹੈ ਕਿ ਤੁਸੀਂ ਇੱਥੇ ਇਨਵੈਸਟ ਕਰੋ। ਕਾਫੀ ਪ੍ਰਾਪਰਟੀ ਹੈਗੀ ਹੈ, ਕਾਫੀ ਵਧੀਆ ਵਧੀਆ ਸ਼ੋਰੂਮ ਖੁੱਲ੍ਹ ਰਹੇ ਨੇ, ਕੰਮ ਵੀ ਮਿਲ ਰਿਹਾ। ਦੇਖੋ ਜਿਵੇਂ ਡੋਮੀਨੋਜ਼ ਖੁੱਲ੍ਹ ਗਿਆ, ਡੋਮੀਨੋਜ਼ 'ਚ ਬੰਦਿਆਂ ਨੂੰ ਕੰਮ ਮਿਲ ਗਿਆ, ਮੈਕਡੋਨਲਡਸ ਖੁੱਲ੍ਹ ਗਿਆ, ਮੈਕਡੋਨਲਡਸ ਬੰਦਿਆਂ ਨੂੰ ਕੰਮ ਮਿਲ ਗਿਆ, ਹੈ ਨਾ? ਤੇ ਇੱਦਾਂ ਕਰਦੇ ਕਰਦੇ ਸਾਰੇ ਲੋਕਾਂ ਨੂੰ ਕੰਮ ਮਿਲਦਾ ਰਹੂਗਾ। ਤੇ ਬਹੁਤ ਸੋਹਣਾ ਪ੍ਰੋਜੈਕਟ ਖੁੱਲ੍ਹ ਰਿਹਾ, ਸਾਫ਼ ਸੁਥਰੇ, ਕੋਈ ਉਹ ਨਹੀਂ ਹੈਗਾ ਵੀ ਗੰਦ ਨਹੀਂ ਹੈਗਾ, ਕੋਈ ਖਲੇਰਾ ਨਹੀਂ ਹੈਗਾ, ਬਹੁਤ ਸਾਫ਼ ਸੁਥਰਾ ਛੋਟਾ ਜਿਹਾ ਪ੍ਰੋਜੈਕਟ ਹੁੰਦੇ ਨੇ ਜਿੰਨੇ ਵੀ ਖੁੱਲ੍ਹ ਰਹੇ ਆ, ਸਾਫ਼ ਸੁਥਰੇ ਹੈਗੇ ਆ। ਆਪਣਾ ਆਓ, ਆਪਣਾ ਇੱਥੇ ਦੇਖੋ। ਜੇ ਤੁਹਾਨੂੰ ਚਲੋ ਨਹੀਂ ਤੁਹਾਡਾ ਸੂਟ ਕਰਦਾ, ਨਹੀਂ ਤੁਸੀਂ ਖਰੀਦ ਸਕਦੇ, ਨਹੀਂ ਪੈਸੇ ਲਾਉਂਦੇ, ਹੈ ਨਾ, ਤੇ ਮੇਰੇ ਹਿਸਾਬ ਨਾਲ ਚਲੋ ਤੁਸੀਂ ਆਓ ਇੱਥੇ ਇੰਜੋਏ ਕਰੋ, ਹੈ ਨਾ? ਤੁਹਾਨੂੰ ਪਤਾ ਚੱਲਣਾ ਚਾਹੀਦਾ ਕਿ ਵੀ ਆਹ ਚੀਜ਼ਾਂ ਪ੍ਰੋਜੈਕਟ ਹੈਗੇ ਨੇ ਇੱਥੇ। ਹੋਪ ਕਰਦਾ ਤੁਹਾਨੂੰ ਸਾਰੀ ਚੀਜ਼ਾਂ ਵਧੀਆ ਲੱਗ ਰਹੀਆਂ ਹੋਣਗੀਆਂ, ਹੈ ਨਾ? ਹੋਰ ਬਹੁਤ ਵਧੀਆ ਵਧੀਆ ਤੁਹਾਨੂੰ ਮੈਂ ਪ੍ਰੋਜੈਕਟ ਦਿਖਾਣੇ ਆ, ਹਾਲੇ ਬਣ ਰਹੇ ਆ। ਐਕਚੁਅਲੀ ਚੱਕਰ ਇਹ ਨਾ ਕਿ ਬਣ ਰਹੇ ਆ ਜਿਹੜੇ। ਹੁਣ ਤਾਂ ਇੱਦਾਂ ਕਿ ਮੋਹਾਲੀ ਵਾਲੇ ਬੰਦੇ ਚੰਡੀਗੜ੍ਹ ਜਾਂਦੇ ਹੀ ਨਹੀਂ, ਸਾਰਾ ਕੁਝ ਇੱਥੇ ਖੁੱਲ੍ਹ ਗਿਆ। ਮੈਕਡੋਨਲਡਸ ਪਹਿਲਾਂ ਚੰਡੀਗੜ੍ਹ ਹੁੰਦਾ ਸੀਗਾ, ਮੋਹਾਲੀ ਤੋਂ ਚੰਡੀਗੜ੍ਹ ਜਾਂਦੇ ਸੀ ਸਾਰੇ ਜਣੇ। ਹੁਣ ਚੰਡੀਗੜ੍ਹ ਕੋਈ ਨਹੀਂ ਜਾਂਦਾ, ਹੁਣ ਸਭ ਮੋਹਾਲੀ 'ਚ ਹੀ ਆਪਣਾ ਇੱਥੇ ਇੰਜੋਏ ਕਰਦੇ ਆ, ਕਿਉਂਕਿ ਏਅਰਪੋਰਟ ਰੋਡ ਹੈ, ਸਾਫ਼ ਸੁਥਰਾ, ਪਾਰਕਿੰਗ ਇੰਨੀ ਖੁੱਲ੍ਹੀ ਹੈ। ਚੰਡੀਗੜ੍ਹ ਜਾਓ ਆਪਣਾ, ਉੱਥੇ ਇੰਨਾ ਰਸ਼ ਹੁੰਦਾ, ਇੱਥੇ ਕੋਈ ਰਸ਼ ਨਹੀਂ ਹੈ, ਸਾਫ਼ ਸੁਥਰੀ ਖੁੱਲ੍ਹੀ ਜਗ੍ਹਾ, ਆਪਣਾ ਆਰਾਮ ਨਾਲ ਆਓ, ਖਾਓ ਪੀਓ, ਆਪਣਾ ਇੰਜੋਏ ਕਰੋ। ਤੇ ਆਉਣ ਵਾਲੇ ਟਾਈਮ 'ਚ ਹੋਰ ਬਹੁਤ ਵਧੀਆ ਵਧੀਆ ਵਲੌਗ ਦਿਖਾਣੇ ਆ ਤੁਹਾਨੂੰ, ਵੀਡੀਓਜ਼ ਦਿਖਾਣੀ ਹੈ, ਬਹੁਤ ਕੁਝ ਦਿਖਾਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਛੱਡਿਓ ਨਾ, ਹੈ ਨਾ? ਤੇ ਹਰ ਜਗ੍ਹਾ ਸ਼ੇਅਰ ਕਰਿਓ ਆਪਣੇ ਦੋਸਤਾਂ ਦੇ ਵਿੱਚ, ਮਿੱਤਰਾਂ ਦੇ ਵਿੱਚ, ਰਿਲੇਟਿਵ ਦੇ ਵਿੱਚ, ਕਿ ਉਹਨਾਂ ਨੂੰ ਵੀ ਨੌਲੇਜ ਮਿਲਦੀ ਰਹੇ। ਚਲੋ ਹੁਣ ਅੱਜ ਦਾ ਵੀਡੀਓ ਮੈਂ ਇੱਥੇ ਹੀ ਐਂਡ ਕਰਦਾ, ਕਿਉਂਕਿ ਇਹ ਇੰਨਾ ਕੁ ਪ੍ਰੋਜੈਕਟ ਸੀਗਾ ਜੋ ਤੁਹਾਨੂੰ ਮੈਂ ਸ਼ੇਅਰ ਕਰਨਾ ਸੀਗਾ, ਉਹ ਤੁਸੀਂ ਸਾਰਾ ਦੇਖ ਲਿਆ। ਜੇ ਇੱਕ ਵਾਰ ਤੁਹਾਨੂੰ ਮੈਂ ਫੇਰ ਚਾਹੁੰਦੇ ਹੋ, ਮੈਂ ਤੁਹਾਨੂੰ ਫੇਰ ਇੱਕ ਵਾਰ ਸ਼ਾਰਟ ਦਿਖਾਉਂਦਾ, ਉਸ ਤੋਂ ਬਾਅਦ ਆਪਾਂ ਫਿਰ ਵੀਡੀਓ ਨੂੰ ਕਰਦੇ ਹਾਂ ਐਂਡ।
ਲੋ ਵੀ ਦੇਖ ਲਓ ਇੱਕ ਵਾਰ ਦੁਬਾਰਾ ਸਿਨੇਮੈਟਿਕ ਸ਼ਾਟ ਇਹਨਾਂ ਦੇ। ਕਹਿੰਦੇ ਗੱਲ ਕੀ ਕਰਤੀ ਹੈ, ਗੱਲ ਬਹੁਤ ਸੋਹਣੀ ਕਰਤੀ ਹੈ, ਬਹੁਤ ਸੋਹਣਾ ਪ੍ਰੋਜੈਕਟ ਬਣਿਆ ਹੋਇਆ। ਤੇ ਮੈਂ ਕਹਿੰਦਾ ਇੱਕ ਵਾਰ ਤਾਂ ਆ ਕੇ ਤੁਹਾਡਾ ਇੱਥੇ ਬਣਦਾ। ਜਿਹੜੇ ਲੋਕੀ ਪਿੰਡਾਂ ਤੋਂ ਆਉਂਦੇ ਆ ਜਾਂ ਹੋਰ ਸਟੇਟ ਤੋਂ ਆਉਂਦੇ ਆ, ਹੈ ਨਾ, ਪੰਜਾਬ ਤੋਂ ਇਲਾਵਾ, ਇੱਥੇ ਆਓ, ਇੱਥੇ ਇੰਜੋਏ ਕਰੋ ਆਪਣਾ, ਬੈਠੋ। ਲੋਕੀ ਆ ਰਹੇ ਨੇ, ਇੱਦਾਂ ਦੀ ਗੱਲ ਨਹੀਂ ਕਿ ਮਾਰਕੀਟ ਚੱਲਦੀ ਨਹੀਂ, ਮਾਰਕੀਟ ਚੱਲਦੀ ਹੋਈ ਹੈਗੀ ਆ, ਸਭ ਤੁਸੀਂ ਇੰਜੋਏ ਕਰ ਸਕਦੇ ਹੋ। ਤੇ ਲੋ ਜੀ, ਸ਼ਾਟ ਹੋ ਗਏ ਕੰਪਲੀਟ। ਤੋ ਹੋਪ ਕਰਦਾ ਤੁਹਾਨੂੰ ਸ਼ਾਟ ਵਧੀਆ ਲੱਗਿਆ ਹੋਵੇਗਾ। ਅਗਰ ਵਧੀਆ ਲੱਗਿਆ ਤੇ ਹੁਣ ਛੱਡਿਓ ਨਾ, ਹੈ ਨਾ, subscribe ਕਰਨ ਨੂੰ, ਲਾਈਕ ਕਰਨ ਨੂੰ। ਤੇ ਮਿਲਦੇ ਹਾਂ ਬਹੁਤ ਜਲਦੀ ਨੈਕਸਟ ਵੀਡੀਓ 'ਚ। ਤਦ ਲਈ ਆਪਣਾ ਧਿਆਨ ਰੱਖਿਓ ਤੇ ਯਾਦ ਰੱਖਿਓ subscribe ਦਾ ਬਟਨ, ਹੈ ਨਾ, ਉਹ ਬਹੁਤ ਜ਼ਰੂਰੀ ਹੈ। ਆਪਾਂ ਇੱਕ ਗੋਲ ਅਚੀਵ ਕਰਨਾ ਹੈ ਤੇ ਤੁਹਾਡੇ ਰਾਹੀਂ ਆਪਾਂ ਕਰ ਸਕਦੇ ਹਾਂ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅਚੀਵ ਕਰ ਸਕਦੇ ਹਾਂ। ਤੇ ਧਿਆਨ ਰੱਖਿਓ ਆਪਣਾ, ਹੈ ਨਾ। ਤੇ ਬਹੁਤ ਜਲਦੀ ਮਿਲਾਂਗੇ ਨੈਕਸਟ ਵਲੌਗ 'ਚ, ਨੈਕਸਟ ਵੀਡੀਓ 'ਚ। ਤਦ ਲਈ bye bye, take care, tata.